कहना चाहोगे आप, आपका जो बच्चा लापता हो गया था, पुलिस ने आपको थोड़े थोड़े घंटे में पकड़ा दिया?
जी।
ਸਰ, ਮਹਿੰਦਰ ਨੂੰ ਬੁਲਾ ਦੇ।
पुलिस वालों का बहुत बहुत धन्यवाद है कि हमारे बच्चे को ढूंढ के लाए और सर का भी बहुत बहुत शुक्रिया है कि इन्होंने हमारा सहयोग दिया।
जी।
जी।
पुलिस ने कितनी देर में बच्चा ढूंढ के आपको बरामद करवाया?
ये 24 घंटे के अंदर में ही बच्चे को बच्चा मिल गया।
क्या कहना चाहोगे पुलिस के काम कार्यशैली को क्या कहना?
जी, बहुत बहुत धन्यवाद है सर का भी और इनके स्टाफ का भी, जिन्होंने मेहनत की है और बच्चे को ढूंढ के लाए हैं।
बच्चा ठीक है? कोई चोट तो नहीं?
नहीं, बच्चा ठीक है जी, बच्चा ठीक है, खेल रहा है।
जब आप बच्चा आपको पुलिस कंप्लेंट आप करवाई थी, एसएचओ जो है, कितनी देर में आपको बच्चा तुरंत हो गया था, आ गया था?
जी, 23 तारीख को शाम को हम 7:30 के करीब में कंप्लेन किए थे।
जी।
तो सर बोले कि हमने ग्रुप में डाल दिया है, आप चिंता ना करो, एक बार उधर जाके पता कर लो जिधर बच्चा गया है। अब बाकी हमने ग्रुप में डाल दिया है, पुलिस वालों को बोल दिया है, वो अपना काम कर रहे हैं। तो अगले दिन सुबह फिर हमने एफआईआर करवाई थी, फिर शाम में फिर वो शाम तक 8, 8:30 बजे तक बच्चा मिल गया था। जी।
ਠੀਕ ਹੈ ਜੀ, thank you. ਹੋਇਆ ਸੀ ਤੁਹਾਨੂੰ ਉਹ ਬਰਾਮਦ ਹੋਇਆ, ਕਿਸ ਤਰ੍ਹਾਂ ਹੋਇਆ ਜੀ ਤੇ ਪੁਲਿਸ ਨੇ ਕਿਹੜੇ ਐਫਰਟ ਕੀਤੇ ਨੇ ਬੱਚੇ ਨੂੰ ਲੱਭਣ ਦੇ ਲਈ? ਕਿੰਨੇ ਸਮੇਂ ਦੇ ਵਿੱਚ ਬੱਚਾ ਬਰਾਮਦ?
ਇਹ ਨਾ ਆਹ ਬੱਚਾ ਜਿਹੜਾ ਬੈਠਾ ਤੁਹਾਡੇ ਸਾਹਮਣੇ, ਇਹ ਮਿਤੀ 23 ਤਰੀਕ ਨੂੰ 6:30 ਵਜੇ ਘਰੋਂ ਕਿਤੇ ਚਲਾ ਗਿਆ। ਇਹ ਚਲਾ ਗਿਆ, ਇਹ ਪਿੰਡ ਜਗੀਰਪੁਰ ਵਾਲੇ ਪਾਸੇ ਨੂੰ, ਜਗੀਰਪੁਰ ਪਿੰਡ ਵਾਲੇ ਪਾਸੇ ਨੂੰ ਇਹ ਚਲਾ ਗਿਆ। ਉੱਥੇ ਜਗੀਰਪੁਰ ਪਿੰਡ ਦੇ ਕੋਲ ਉੱਥੋਂ ਇਹ ਕਿਸੇ ਨੇ ਐਕਟਿਵਾ ਤੇ ਇਹਨੂੰ ਬਿਠਾ ਲਿਆ। ਇਹਦੇ ਬਾਰੇ ਕਨਫਰਮ ਕਰ ਰਹੇ ਹਾਂ ਵੀ ਉਹਨੇ ਮਤਲਬ ਕਿਹੜੀ ਨੀਤ ਨਾਲ, ਮਾੜੀ ਨੀਤ ਨਾਲ ਐਕਟਿਵਾ ਤੇ ਬਿਠਾਇਆ ਜਾਂ ਵੈਸੇ ਇਹਨੂੰ ਕੋਈ ਲਵਾਰਸ ਸਮਝ ਕੇ ਕਿਤੇ ਇਹਨੂੰ ਪਹੁੰਚਾਉਣ ਕਰਕੇ, ਕਿਤੇ ਸੁਰੱਖਿਅਤ ਜਗ੍ਹਾ ਤੇ ਲਿਜਾਣ ਕਰਕੇ ਇਹਨੂੰ ਐਕਟਿਵਾ ਤੇ ਬਿਠਾਇਆ। ਉਹਦੇ ਵਿੱਚ ਅਸੀਂ ਸਾਰੇ ਕੈਮਰੇ ਚੈੱਕ ਕੀਤੇ, ਕਰੀਬ ਕੋਈ 20-22 ਕੈਮਰੇ ਚੈੱਕ ਕੀਤੇ। ਚੈੱਕ ਕਰਦਿਆਂ ਕਰਾਉਂਦਿਆਂ ਇਹ ਚੁੰਗੀ ਤੱਕ ਪਹੁੰਚ ਗਿਆ, ਇਹ ਮਿਹਰਬਾਨ ਚੁੰਗੀ ਤੱਕ। ਉਹ ਤੋਂ ਬਾਅਦ ਵਿੱਚ ਸਾਰੇ ਗਰੁੱਪਾਂ ਦੇ ਵਿੱਚ ਇਹਦੀ ਫੋਟੋ ਵਗੈਰਾ ਸ਼ੇਅਰ ਕੀਤੀ। ਐਸਐਚਓ ਮਿਹਰਬਾਨ ਨੇ ਵੀ ਕਾਫੀ ਉਪਰਾਲੇ ਕੀਤੇ ਤੇ ਜਦੋਂ ਕੰਮ ਕਾਫੀ ਸਖਤ ਹੋ ਗਿਆ, ਜਾਂ ਤਾਂ ਜਿਹੜਾ ਇਹਨੂੰ ਲੈ ਕੇ ਜਾ ਰਿਹਾ ਸੀ ਉਹਨੂੰ ਪਤਾ ਲੱਗ ਗਿਆ, ਡਰ ਗਿਆ ਵੀ ਜਿਵੇਂ ਪੁਲਿਸ ਬਹੁਤ ਜ਼ਿਆਦਾ ਹੁਣ ਚੁਕੰਨੀ ਹੋ ਗਈ ਆ, ਤੇ ਇਹਨੂੰ ਤਾਜਪੁਰ ਰੋਡ ਤੇ ਲਾਹ ਕੇ ਤੇ ਉੱਥੋਂ ਚਲਾ ਗਿਆ।
ਕਦੋਂ ਕਦੋਂ ਉਤਾਰਿਆ ਜੀ?
ਇਹ ਕੱਲ ਇਹ ਮਿਲਿਆ ਸਾਨੂੰ, ਕਰੀਬ 9 ਕੁ ਵਜੇ ਨਾਲ ਮਿਲਿਆ ਇਹ ਬੱਚਾ।
ਸਰ, ਜਿਹੜੇ ਉਹ ਵਿਅਕਤੀ ਛੱਡ ਕੇ ਗਿਆ, ਉਹਦੀ ਕੋਈ ਤਸਵੀਰ ਵਗੈਰਾ, ਫੋਟੋ ਵਗੈਰਾ ਆਈ ਹੈ?
ਉਹਦੀ ਤਸਵੀਰ ਆਈ ਆ, ਚੈੱਕ ਕੀਤੇ ਕੈਮਰਿਆਂ ਦੇ ਵਿੱਚ ਉਹਦੀ ਤਸਵੀਰ ਆਈ ਆ, ਐਕਟਿਵਾ ਤੇ ਜਾ ਰਿਹਾ ਬੱਚਾ, ਅੱਗੇ ਖੜਾ ਕੀਤਾ ਹੈ।
ਜੀ।
ਪਰ ਹੁਣ ਇਹ ਕਨਫਰਮ ਕਰਨਾ ਵੀ ਉਹ ਕੋਈ ਵੈਸੇ ਇਹਨੂੰ ਲਵਾਰਸ ਸਮਝ ਕੇ ਲੈ ਕੇ ਜਾ ਰਿਹਾ ਸੀ ਵੀ ਕਿਤੇ ਮੈਂ ਪਹੁੰਚਾ ਦਿਆਂਗਾ ਇਹਨੂੰ ਸੁਰੱਖਿਅਤ, ਜਾਂ ਕੋਈ ਮਾੜੀ ਨੀਤ ਨਾਲ ਲੈ ਕੇ ਜਾ ਰਿਹਾ ਸੀ, ਇਹਦੇ ਬਾਰੇ ਕਨਫਰਮ ਕਰ ਰਹੇ ਹਾਂ।
ਸਰ, ਇਹ ਬੈਕਗ੍ਰਾਉਂਡ ਕਿੱਥੇ ਇਹਨਾਂ ਦਾ ਜਿਹੜਾ ਬੱਚੇ ਦਾ, ਪਹਿਲੇ ਕਿੱਥੇ ਰਹਿਣ ਵਾਲੇ, ਕਿੱਥੇ ਦੇ ਰਹਿਣ ਵਾਲੇ?
ਇਹ ਨਾਮਦੇਵ ਕਲੋਨੀ ਹੈ।
ਮਤਲਬ ਕਿੰਨੇ ਸਮੇਂ ਪਹਿਲਾਂ ਇਹ ਮਤਲਬ ਕਿੱਥੋਂ ਪਿੰਡ ਤੋਂ ਆਏ ਸੀ ਕਿ ਕਿੱਥੋਂ ਆਏ ਸੀ ਸਰ ਇਹ?
ਇੱਥੇ ਟਿੱਬਾ ਰੋਡ। ਇਹ ਪਿੰਡ ਤੋਂ ਆਏ ਸੀ। ਇਹ 23 ਤਰੀਕ ਨੂੰ ਪਿੰਡ ਤੋਂ ਆਏ ਆ ਸਵੇਰੇ 10 ਵਜੇ ਤੇ 6:30 ਵਜੇ ਬੱਚਾ ਕਿਤੇ ਬਾਹਰ ਖੇਡਦਾ ਖੇਡਦਾ ਹੀ ਉੱਥੋਂ ਕਿਤੇ ਚਲਾ ਗਿਆ।
ਜੀ ਜੀ। ਠੀਕ ਹੈ।
ਸਰ, ਕੀ ਕਹਿਣਾ ਚਾਹੋਗੇ ਇਹੋ ਜਿਹੇ ਪਰਿਵਾਰਾਂ ਨੂੰ ਵੀ ਬੱਚੇ ਦਾ ਜਿਹੜਾ ਮਿਸਿੰਗ ਹੋਇਆ ਵਾ, ਉਹ ਕੀ ਕਾਰਨ ਹੋ ਸਕਦਾ ਹੈ?
ਦੇਖੋ, ਇਹ ਕਿੰਨੀ ਮੰਦਭਾਗੀ ਘਟਨਾ ਸੀ ਜੇ ਬੱਚਾ ਨਾ ਮਿਲਦਾ ਤੇ। 3.5 ਸਾਲ ਦੇ ਬੱਚੇ ਨੂੰ ਤੇ ਆਪਣੇ ਘਰ ਦਾ ਐਡਰੈਸ ਵੀ ਨਹੀਂ ਪਤਾ ਹੁੰਦਾ, ਨਾ ਮਾਂ-ਬਾਪ ਦਾ ਨਾਂ ਦੱਸ ਸਕਦਾ। ਇਹ ਤੇ ਚਲੋ ਕੁਦਰਤੀ ਮੈਂ ਆਪ ਖੁਦ 3-4 ਘੰਟੇ ਲਾਏ, ਮਿਹਨਤ ਕੀਤੀ, ਨਾਲ ਮੇਰੇ ਇਲਾਕੇ ਦੇ ਜਿਹੜੇ ਮੋਹਤਬਰ ਬੰਦੇ ਸਰਪੰਚ ਸਾਹਿਬ ਨੇ ਨਾਮਦੇਵ ਕਲੋਨੀ ਦੇ, ਤੇ ਇੱਧਰ ਭਾਜੀ ਨੇ, ਸਾਰੇ ਬੈਠੇ ਨੇ, ਸਾਰੇ ਦਫ਼ਤਰ ਦੇ ਵਿੱਚ ਮੇਰੇ ਕੋਲ ਬੈਠੇ ਆ। ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਇਹ ਸਾਰੇ ਮੇਰੇ ਨਾਲ ਹੀ 3-4 ਘੰਟੇ ਰਹੇ ਆ ਇਹ, ਤੇ ਕਾਫੀ 4-5 ਘੰਟੇ ਦੀ ਮਿਹਨਤ ਤੋਂ ਬਾਅਦ ਇਹ ਜਿਹੜਾ ਮਿਹਨਤ ਦਾ ਫਲ ਮਿਲ ਗਿਆ। ਹਾਂ, ਤੇ ਬੱਚਾ ਅੱਜ ਅਸੀਂ ਰਿਕਵਰ ਕਰਕੇ, ਇਹ ਉਹਦਾ ਡੈਡੀ ਬੈਠਾ ਬੱਚੇ ਦਾ, ਆਹ ਬੱਚਾ ਬੈਠਾ ਕੋਲ, ਉਹਦੇ ਹਵਾਲੇ ਕਰ ਦਿੱਤਾ।
ਠੀਕ। ਠੀਕ।